ਪੰਜਾਬ ਦਾ ਫੇਮਸ ਲੇਡੀਜ਼ ਵੇਅਰ ਕਲੈਕਸ਼ਨ ਹੈ ਜੀ ਸੂਟ ਮਟੀਰੀਅਲ। ਅੱਜ ਤੁਹਾਨੂੰ ਕੁਝ ਸੂਟ ਮਟੀਰੀਅਲ ਦੇ ਕਲੈਕਸ਼ਨਸ ਦਿਖਾਵਾਂਗੇ ਆਪਣੇ ਇਸ ਵੀਡੀਓ ਦੇ ਵਿੱਚ, ਜਿਹੜੇ ਕਿ ਸਭ ਤੋਂ ਜ਼ਿਆਦਾ ਟ੍ਰੈਂਡ ਕਰ ਰਹੇ ਨੇ। ਨਾਲ ਦੀ ਨਾਲ ਤੁਸੀਂ ਉਹਨਾਂ ਨੂੰ ਸਵਾ ਕੇ ਪਟਿਆਲਾ ਸੂਟ ਵੀ ਸਵਾ ਸਕਦੇ ਹੋ, ਕਿਉਂਕਿ ਉਹ ਉਸੇ ਤਰ੍ਹਾਂ ਦੇ ਆਰਟੀਕਲਸ ਮੈਂ ਲੈ ਕੇ ਆਈ ਹਾਂ। ਬੁਟੀਕ ਵਾਲੇ ਕਲੈਕਸ਼ਨ ਹੈ, ਜੇ ਤੁਹਾਡਾ ਬੁਟੀਕ ਹੈਗਾ ਤਾਂ ਤੁਸੀਂ ਆਰਟੀਕਲ ਲੈ ਸਕਦੇ ਹੋ, ਆਪਣੇ ਬਿਜ਼ਨਸ ਨਵਾਂ ਕਰਨਾ ਚਾਹੁੰਦੇ ਹੋ ਤਾਂ ਐਡ ਕਰ ਸਕਦੇ ਹੋ, ਪਹਿਲਾਂ ਤੋਂ ਹੀ ਬਿਜ਼ਨਸ ਹੈ ਤਾਂ ਵੀ ਤੁਸੀਂ ਪਰਚੇਸ ਕਰ ਸਕਦੇ ਹੋ, ਕਿਉਂਕਿ ਅੱਗੇ ਤੁਹਾਨੂੰ ਵੀ ਪਤਾ ਹੈ ਕਿ ਆਪਣਾ ਫੈਸਟੀਵਲ ਆ ਰਿਹਾ ਹੈ, ਤਾਂ ਫੈਸਟੀਵਲ ਕਰਕੇ ਇਸ ਤਰ੍ਹਾਂ ਦੀ ਕਲੈਕਸ਼ਨ ਬਹੁਤ ਜ਼ਿਆਦਾ ਵਿਕਣਗੇ। ਤੇ ਮੈਂ ਨਹੀਂ ਚਾਹੁੰਦੀ ਕਿ ਤੁਸੀਂ ਇਸ ਟਾਈਮ ਦੇ ਵਿੱਚ ਕਲੈਕਸ਼ਨ ਤੋਂ ਬਿਨਾਂ ਰਹਿ ਜਾਓ। ਮੇਰਾ ਮੰਨਣਾ ਇਹ ਹੈ ਕਿ ਜੇ ਤੁਸੀਂ ਹਾਲੇ ਤੋਂ ਪਰਚੇਸਿੰਗ ਕਰੋਗੇ ਤਾਂ ਹੀ ਤੁਸੀਂ ਆਪਣੇ ਕਸਟਮਰ ਨੂੰ ਦੇ ਸਕਦੇ ਹੋ ਉਹਨਾਂ ਦੀ ਚੋਇਸ ਦੇ ਹਿਸਾਬ ਦੇ ਨਾਲ ਕਲੈਕਸ਼ਨਸ। ਤਾਂ ਚਲੋ ਫਿਰ ਤੁਹਾਨੂੰ ਕੁਝ ਨਵੇਂ-ਨਵੇਂ ਆਰਟੀਕਲਸ ਚੈੱਕ ਕਰਾ ਦੇਣੇ ਆ। ਜੇਕਰ ਪਰਚੇਸਿੰਗ ਕਰਨੀ ਹੋਵੇ ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਸਤਿ ਸ਼੍ਰੀ ਅਕਾਲ ਜੀ, welcome back to our channel. ਕਿਵੇਂ ਤੁਸੀਂ ਸਾਰੇ? I hope ਤੁਸੀਂ ਸਾਰੇ ਵੈਲ ਐਂਡ ਗੁੱਡ, ਵਧੀਆ ਹੋਵੋਗੇ। ਕੋਈ ਨਹੀਂ, ਮੇਰਾ ਵੀ ਮਾੜਾ ਜਿਹਾ ਗਲਾ ਖਰਾਬ ਹੈ, ਬਾਕੀ ਤੁਹਾਨੂੰ ਸਮਝ ਤਾਂ ਆਈ ਜਾਊਗੀ। ਤੁਸੀਂ ਬਸ ਸਮਝਦੇ ਚੱਲਿਓ ਜਿਹੜੇ ਕਲੈਕਸ਼ਨ 'ਚ ਆਪਾਂ ਦੇਖਣ ਵਾਲੇ ਆ। ਕਲੈਕਸ਼ਨ ਬਹੁਤ ਪਿਆਰੇ ਲੈ ਕੇ ਆਏ ਆ। ਤੁਸੀਂ ਸਾਰੇ ਜਾਣਦੇ ਹੋ ਕਿ ਜਨਵਰੀ 'ਚ ਆ ਰਹੀ ਹੈ ਜੀ ਆਪਣਾ ਲੋਹੜੀ ਫੈਸਟੀਵਲ, ਤੇ ਮੈਂ ਚਾਹੁੰਦੀ ਹਾਂ ਕਿ ਤੁਸੀਂ ਉਸ ਵਾਸਤੇ ਆਪਣਾ ਬਿਜ਼ਨਸ ਸਟਾਰਟਅਪ ਕਰੋ, ਕਿਉਂਕਿ ਇਸ ਫੈਸਟੀਵਲ ਤੇ ਬਹੁਤ ਸਾਰੇ ਲੋਕੀ ਆਪਣਾ ਕੁਝ ਨਵਾਂ ਕਾਰੋਬਾਰ ਕਰਦੇ ਆ, ਕਾਫੀ ਸਾਰੇ ਲੋਕੀ ਫੋਰਨ ਸੈਟਲ ਹੋ ਜਾਂਦੇ ਆ ਤੇ ਬਹੁਤ ਸਾਰੇ ਲੋਕੀ ਆਪਣਾ ਆਪ ਦਾ ਬਿਜ਼ਨਸ ਕਰਦੇ ਆ। ਜੇਕਰ ਤੁਸੀਂ ਆਪਣਾ ਬਿਜ਼ਨਸ ਕਰਨ ਦੀ ਸੋਚ ਰਹੇ ਹੋ ਤਾਂ ਤੁਸੀਂ ਸਾਰੇ ਜਾਣਦੇ ਹੋ ਕਿ ਲੇਡੀਜ਼ ਵੇਅਰ ਦੇ ਵਿੱਚ ਸਭ ਤੋਂ ਜ਼ਿਆਦਾ ਵਿਕਦਾ ਹੈ ਜੀ ਆਪਣੇ ਸੂਟ ਮਟੀਰੀਅਲ, ਤੇ ਉਹ ਵੀ ਜਨਾਨੀਆਂ ਜਿੰਨੀਆਂ ਵੀ ਨੇ ਨਾ ਪੰਜਾਬ 'ਚ, ਉਹ ਸਾਰੀ ਪਟਿਆਲਾ ਸੂਟ ਹੀ ਪਾਉਂਦੀਆਂ ਨੇ। ਤਾਂ ਤੁਹਾਨੂੰ ਕੁਝ ਉਸ ਤਰ੍ਹਾਂ ਦੇ ਹੀ ਆਰਟੀਕਲ ਚੈੱਕ ਕਰਾ ਦੇਣੇ ਆ। ਵਨ ਬਾय ਵਨ ਸਾਰੇ ਕਲੈਕਸ਼ਨ ਆਪਾਂ ਚੈੱਕ ਕਰਾਂਗੇ। ਜਿਹੜਾ ਵੀ ਕਲੈਕਸ਼ਨ ਵਧੀਆ ਲੱਗੇ ਉਹਦਾ ਸਕਰੀਨਸ਼ਾਟ ਲੈ ਲਿਓ, ਸਕਰੀਨ ਤੇ ਇੱਕ ਨੰਬਰ ਮੈਂਸ਼ਨ ਕੀਤਾ ਹੋਇਆ, ਉੱਥੇ ਸੈਂਡ ਕਰਕੇ ਤੁਸੀਂ ਘਰੇ ਬੈਠੇ ਆਨਲਾਈਨ ਪਰਚੇਸਿੰਗ ਕਰ ਸਕਦੇ ਹੋ, ਕਿਉਂਕਿ ਤੁਹਾਨੂੰ ਵੀਡੀਓ ਕਾਲ ਦੇ ਰਾਹੀਂ ਪਰਚੇਸਿੰਗ ਦੀ ਫੈਸਿਲਿਟੀ ਮਿਲ ਜਾਂਦੀ ਹੈ। ਜਿਵੇਂ ਕਿ ਤੁਸੀਂ ਫਸਟ ਵਾਲਾ ਆਰਟੀਕਲ ਆ ਚੈੱਕ ਕਰੋ, ਬਹੁਤ ਪਿਆਰਾ ਜਿਹਾ ਡਿਜ਼ਾਈਨ ਹੈ, ਬਹੁਤ ਪਿਆਰਾ ਜਿਹਾ ਫੈਬਰਿਕ ਹੈ। ਜੇ ਫੈਬਰਿਕ ਦੀ ਗੱਲ ਕਰੀਏ, ਮੋਡਲ ਫੈਬਰਿਕ ਮਿਲ ਜਾਂਦਾ ਹੈ ਤੁਹਾਨੂੰ, ਤੇ ਇਹਦੇ ਵਿੱਚ ਤੁਹਾਨੂੰ ਬਹੁਤ ਹੀ ਪਿਆਰਾ ਜਿਹਾ ਵਰਕ ਮਿਲੂਗਾ, ਉਹ ਵੀ ਜ਼ਰੀ ਤੇ ਥ੍ਰੈਡ ਵਰਕ ਦਾ, ਨਾਲੇ ਸਟੋਨ ਦਾ ਵਰਕ ਕੀਤਾ ਗਿਆ ਹੈ। ਥੱਲੇ ਬਾਰਡਰ ਵੀ ਕੱਟ ਵਰਕ ਦਾ ਮਿਲ ਜਾਂਦਾ ਹੈ, ਜਿਹੜਾ ਕਿ ਬਹੁਤ ਹੀ ਜ਼ਿਆਦਾ ਪਿਆਰਾ ਹੈ। ਨਾਲੇ ਰੇਓਨ ਦੀ ਤੁਹਾਨੂੰ ਬਾਟਮ ਮਿਲੂਗੀ ਇਹਦੇ ਵਿੱਚ ਅਪਰੋਕਸ 3 ਮੀਟਰ ਦੀ। ਤੇ ਨਾਲੇ ਜੇ ਇਹਦੇ ਦੁਪੱਟੇ ਦੀ ਮੈਂ ਗੱਲ ਕਰਾਂ, ਦੁਪੱਟਾ ਪੂਰਾ ਹੈਵੀ ਆਉਣ ਵਾਲਾ ਹੈ, ਪੂਰੇ ਦੁਪੱਟੇ ਤੁਹਾਨੂੰ ਕਢਾਈ ਮਿਲ ਜਾਂਦੀ ਹੈ। ਪਿਓਰ ਸ਼ਿਫੋਨ ਦਾ ਦੁਪੱਟਾ ਹੋਊਗਾ, ਤੁਸੀਂ ਆਹ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਦੁਪੱਟਾ ਹੈ। ਲੈਂਥ ਵਿਡਥ ਤੁਹਾਨੂੰ ਪ੍ਰੋਪਰ ਮਿਲਣ ਵਾਲੀ ਹੈ ਦੁਪੱਟੇ 'ਚ, ਕਿਉਂਕਿ ਹੁੰਦਾ ਕੀ ਹੈ ਕਿ ਆਪਣੇ ਦੁਪੱਟੇ ਨਿੱਕੇ ਜਿਹੇ ਹੁੰਦੇ ਨਾ, ਉਹ ਨਹੀਂ ਚੱਲਦੇ, ਆਪਣੇ ਚੱਲਦੇ ਪੂਰੇ ਸਟੈਂਡਰਡ ਸਾਈਜ਼ ਦੇ। ਜਿਵੇਂ ਤੁਸੀਂ ਆਹ ਚੈੱਕ ਕਰ ਰਹੇ ਹੋ, ਬਹੁਤ ਪਿਆਰਾ ਡਿਜ਼ਾਈਨ ਹੈ, ਨਿੱਕੇ ਨਿੱਕੇ ਬੂਟਿਆਂ ਦਾ ਕੰਮ ਕੀਤਾ ਗਿਆ ਹੈ, ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ ਹੈ। ਇਹਦੇ ਵਿੱਚ ਤੁਹਾਨੂੰ ਮਿਲਣਗੇ ਜੀ ਚਾਰ ਪੀਸਸ, ਚਾਰ ਡਿਫਰੈਂਟ ਕਲਰਸ ਆ ਜਾਣਗੇ। ਮਤਲਬ ਕਲਰਸ ਤੁਹਾਨੂੰ ਇਸੇ ਤਰ੍ਹਾਂ ਦੇ ਡਾਰਕ ਮਿਲਣ ਵਾਲੇ ਨੇ। ਆਪਣੇ ਕੋਲ dark colour chart, pastel colour chart ਦੋਵੇਂ ਅਵੇਲੇਬਲ ਨੇ, ਦੋਵੇਂ ਮਿਕਸ ਹੋ ਕੇ ਨਹੀਂ ਆਣਗੇ, ਦੋਨੋਂ ਡਿਫਰੈਂਟ ਡਿਫਰੈਂਟ ਲੈਣੇ ਪੈਣੇ ਤੁਹਾਨੂੰ। ਚਲੋ ਇੱਕ ਹੋਰ ਆਰਟੀਕਲ ਦਿਖਾਉਂਦੇ ਆ ਤੁਹਾਨੂੰ ਪੈਸਟਲ ਕਲਰ ਦੇ ਵਿੱਚ, ਇਹ ਵੀ ਬਹੁਤ ਹੀ ਜ਼ਿਆਦਾ ਪ੍ਰੀਟੀ ਹੈ। ਅੱਜਕੱਲ ਬਰਬਰੀ ਬਹੁਤ ਜ਼ਿਆਦਾ ਟ੍ਰੈਂਡ ਕਰ ਰਿਹਾ ਹੈ, ਤੁਸੀਂ ਆਰਟੀਕਲ ਚੈੱਕ ਕਰ ਸਕਦੇ ਹੋ, ਬਰਬਰੀ ਫੈਬਰਿਕ ਦੇ ਵਿੱਚ ਆਉਣ ਵਾਲਾ ਹੈ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ। ਚੈੱਕ ਕਰੋਗੇ ਤੁਹਾਨੂੰ ਪੂਰੇ ਦੇ ਵਿੱਚ ਜ਼ਰੀ ਦਾ ਤੇ ਥ੍ਰੈਡ ਦਾ ਵਰਕ ਮਿਲ ਜਾਂਦਾ ਹੈ, ਕਾਫੀ ਪਿਆਰਾ ਜਿਹਾ ਲੁੱਕ ਹੈ, ਸਟੋਨ ਦਾ ਵਰਕ ਹੈ। ਥੱਲੇ ਬਾਰਡਰ ਚੈੱਕ ਕਰ ਸਕਦੇ ਹੋ, ਕਾਫੀ ਪਿਆਰਾ ਹੈ, ਮਲਟੀ ਕਲਰ ਦੇ ਥ੍ਰੈਡ ਦੇ ਨਾਲ ਕੱਟ ਵਰਕ ਦਾ ਬਾਰਡਰ ਦਿੱਤਾ ਗਿਆ ਹੈ, ਜਿਹਦਾ ਡਿਜ਼ਾਈਨ ਬਹੁਤ ਜ਼ਿਆਦਾ ਘੈਂਟ ਹੈ। ਸੇਮ ਤੁਹਾਨੂੰ ਬਾਟਮ ਮਿਲੂਗੀ। ਜੇ ਇਹਦੇ ਦੁਪੱਟੇ ਦੀ ਗੱਲ ਕਰਾਂ ਤਾਂ ਆਹ ਚੈੱਕ ਕਰੋ ਫਿਰ ਦੁਪੱਟਾ ਫੁੱਲ ਸਟੈਂਡਰਡ ਸਾਈਜ਼ ਦਾ ਦੁਪੱਟਾ ਆਉਣ ਵਾਲਾ। ਡਿਜ਼ਾਈਨ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਹੈਵੀ ਆ, ਪੂਰਾ ਗੋਲਡ ਕ੍ਰਸ਼ ਫੈਬਰਿਕ ਟਾਈਪ ਦਾ ਡਿਜ਼ਾਈਨ ਦਿੱਤਾ ਗਿਆ ਹੈ। ਆ ਵੇਖੋ ਕਿੰਨਾ ਸੋਹਣਾ ਹੈ ਨਾ, ਲੁੱਕ ਬਹੁਤ ਘੈਂਟ ਹੈ ਇਹਦਾ। ਤੇ ਇਹਦੇ ਵਿੱਚ ਤੁਹਾਨੂੰ ਚਾਰੋਂ ਕਲਰਸ ਬਹੁਤ ਹੀ ਸੋਹਣੇ ਮਿਲਣ ਵਾਲੇ ਨੇ ਤੇ ਤੁਸੀਂ ਇਹ ਵਾਲੇ ਆਰਟੀਕਲਸ ਵੀ ਲੈ ਸਕਦੇ ਹੋ ਕਿਉਂਕਿ ਇਹਨਾਂ ਦੀ ਬਹੁਤ ਜ਼ਿਆਦਾ ਡਿਮਾਂਡ ਹੁੰਦੀ ਹੈ ਫੈਸਟੀਵਲ ਸੀਜ਼ਨ ਦੇ ਵਿੱਚ। ਤੁਸੀਂ ਚੈੱਕ ਕਰ ਸਕਦੇ ਹੋ, ਜਦੋਂ ਵੀ ਆਪਾਂ ਮਤਲਬ ਦੁਪੱਟਾ ਲੈਣਾ ਨਾ, ਆਪਾਂ ਨੂੰ ਚਾਹੀਦਾ ਹੈ ਇਸ ਤਰ੍ਹਾਂ ਦਾ ਫੁੱਲ ਸਟੈਂਡਰਡ ਸਾਈਜ਼ ਦਾ ਦੁਪੱਟਾ। ਮਤਲਬ ਹੁੰਦਾ ਕੀ ਹੈ ਮੇਨਲੀ ਕਿ ਸਵੇਰੇ ਸਵੇਰੇ ਆਪਾਂ ਗੁਰੂ ਘਰ ਜਾਂਦੇ ਹਾਂ, ਉਹਦੇ ਵਿੱਚ ਆਪਾਂ ਨੂੰ ਦੁਪੱਟਾ ਚਾਹੀਦਾ ਹੁੰਦਾ ਹੈ ਕਿਉਂਕਿ ਵਿਦਆਊਟ ਦੁਪੱਟਾ ਆਪਾਂ ਗੁਰੂ ਘਰ ਨਹੀਂ ਜਾ ਸਕਦੇ। ਤੇ ਹੁੰਦਾ ਕੀ ਹੈ, ਉਸ ਟਾਈਮ ਦੇ ਵਿੱਚ ਆਪਾਂ ਨੂੰ ਛੋਟੇ ਜਿਹੇ ਦੁਪੱਟੇ ਦੀ ਲੋੜ ਨਹੀਂ ਪੈਂਦੀ, ਵੱਡੇ ਦੁਪੱਟੇ ਦੀ ਲੋੜ ਪੈਂਦੀ ਹੈ ਤੇ ਸਟੈਂਡਰਡ ਸਾਈਜ਼ ਦਾ ਦੁਪੱਟਾ ਹੀ ਹਰ ਕੋਈ ਚਾਹੀਦਾ ਹੈ। ਤੇ ਤੁਸੀਂ ਫਿਰ ਆਹ ਵਾਲਾ ਆਰਟੀਕਲ ਵੀ ਚੈੱਕ ਕਰ ਸਕਦੇ ਹੋ। ਚਲੋ ਇੱਕ ਹੋਰ ਆਰਟੀਕਲ ਤੁਹਾਨੂੰ ਚੈੱਕ ਕਰਾਉਂਦੇ ਹਾਂ, ਗੋਲਡ ਕ੍ਰਸ਼ ਫੈਬਰਿਕ ਦਾ ਆਰਟੀਕਲ। ਆਹ ਚੈੱਕ ਕਰੋ, ਬਹੁਤ ਪਿਆਰਾ ਜਿਹਾ ਡਿਜ਼ਾਈਨ ਹੈ, ਕ੍ਰਸ਼ ਫੈਬਰਿਕ ਦੇ ਅੰਦਰ ਆ ਜਾਂਦਾ ਹੈ। ਨੈਕ ਪੈਟਰਨ ਚੈੱਕ ਕਰੋਗੇ, ਤੁਹਾਨੂੰ ਪੂਰਾ ਡਿਜ਼ਾਈਨ ਬਣਾਇਆ ਹੋਇਆ ਮਿਲ ਜਾਂਦਾ ਹੈ। ਥ੍ਰੈਡ ਦਾ ਵਰਕ ਹੈ ਇਹਦੇ ਵਿੱਚ, tone to tone same colour thread work ਹੈ, ਸੀਕੁਐਂਸ ਦਾ ਵਰਕ ਹੈ। ਥੱਲੇ ਤੁਸੀਂ ਚੈੱਕ ਕਰ ਸਕਦੇ ਹੋ, ਜ਼ਰੀ ਵਰਕ ਦੇ ਨਾਲ ਬਹੁਤ ਹੀ ਪਿਆਰਾ ਜਿਹਾ ਫਲੋਰਲ ਦਾ ਡਿਜ਼ਾਈਨ ਬਣਾਇਆ ਗਿਆ। ਇਹ ਪੇਚ ਵਰਕ ਨਹੀਂ ਹੈਗਾ, ਇਹ ਕਢਾਈ ਕੀਤੀ ਗਈ ਹੈ ਇਸ ਤੇ। ਜਿਵੇਂ ਬੁਟੀਕ ਤੇ ਆਪਾਂ ਕਢਾਈ ਕਰਾਉਂਦੇ ਹਾਂ ਨਾ, ਸੇਮ ਉਸੇ ਤਰ੍ਹਾਂ ਦੀ ਕਢਾਈ ਕੀਤੀ ਗਈ ਹੈ। ਨਾਲੇ ਜੇ ਇਹਦੇ ਦੁਪੱਟੇ ਦੀ ਗੱਲ ਕਰਾਂ ਤਾਂ ਇਹਦਾ ਦੁਪੱਟਾ ਵੀ ਪੂਰਾ ਹੈਵੀ ਆ। ਤੇ ਤੁਹਾਨੂੰ ਪਤਾ ਹੈ ਆਪਣੇ ਕੋਲ ਹਰ ਇੱਕ ਕਲੈਕਸ਼ਨ ਫੈਕਟਰੀ ਰੇਟ ਤੇ ਮਿਲ ਰਿਹਾ ਹੈ। ਤੁਸੀਂ ਕਲੈਕਸ਼ਨ ਮੰਗਾ ਸਕਦੇ ਹੋ, ਵਰਲਡ ਵਾਈਡ ਸ਼ਿਪਿੰਗ ਹੈ ਆਪਣੇ ਕੋਲੋਂ। ਬਸ ਤੁਹਾਨੂੰ ਆਰਡਰ ਪਲੇਸ ਕਰਨਾ ਹੈ ਤੇ ਕਰਨਾ ਕੀ ਹੈ, ਆਰਡਰ ਪਲੇਸ ਕਿਵੇਂ ਕਰਨਾ ਹੈ, ਚਲੋ ਉਹ ਦੱਸ ਦਿੰਦੇ ਆ। ਨੰਬਰ ਦਿੱਤਾ ਇੱਕ ਸਕਰੀਨ ਤੇ, ਉਸੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਤੁਸੀਂ ਘਰੇ ਬੈਠੇ ਆਨਲਾਈਨ ਆਰਡਰ ਪਲੇਸ ਕਰਨ ਵਾਸਤੇ। ਤੇ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਕਲੈਕਸ਼ਨ ਤੁਸੀਂ ਆਪਣੇ ਘਰੇ ਬੈਠੇ ਮੰਗਾ ਸਕਦੇ ਹੋ। ਵਰਲਡ ਵਾਈਡ ਸ਼ਿਪਿੰਗ ਮਿਲਦੀ ਹੈ ਤੁਹਾਨੂੰ, ਇੰਸ਼ੋਰੈਂਸ ਹੋ ਕੇ ਕਲੈਕਸ਼ਨ ਆਉਂਦਾ ਹੈ। ਤੁਹਾਨੂੰ ਇਹ ਟੈਨਸ਼ਨ ਨਹੀਂ ਹੁੰਦੀ ਕਿ ਸਾਡਾ ਕਲੈਕਸ਼ਨ ਸਾਡੇ ਘਰੇ ਕਿਵੇਂ ਪਹੁੰਚੂਗਾ, ਜੇਕਰ ਉਹਨੂੰ ਕੁਝ ਹੋ ਗਿਆ ਤਾਂ ਫਿਰ ਉਹਦੀ ਜਵਾਬਦਾਰੀ ਕੌਣ ਲਊਗਾ। ਲਊਗਾ ਜੀ, ਉਹਦੀ ਜਵਾਬਦਾਰੀ ਪੂਰੀ ਅਜਮੇਰਾ ਫੈਸ਼ਨ ਹੀ ਲਊਗਾ, ਤਾਂ ਹੀ ਇੰਸ਼ੋਰੈਂਸ ਦੇ ਰਹੇ ਹਾਂ ਤੁਹਾਨੂੰ। ਕਈ ਵਾਰੀ ਕਸਟਮਰਸ ਨੂੰ ਡਾਊਟ ਹੋ ਜਾਂਦਾ ਹੈ ਕਿਉਂਕਿ ਫੋਰਨ ਕੰਟਰੀ ਤੋਂ ਪਾਰਸਲ ਮੰਗਾਉਂਦੇ ਹਾਂ ਆਪਾਂ ਤਾਂ ਦੂਰ ਤਾਂ ਬਹੁਤ ਜ਼ਿਆਦਾ ਪੈ ਜਾਂਦਾ ਹੈ। ਇਨਫੈਕਟ ਇੰਡੀਆ ਦੇ ਵਿੱਚ ਵੀ ਕਾਫੀ ਸਾਰੇ ਲੋਕੀ ਸੋਚਦੇ ਨੇ ਕਿ ਜੇ ਆਪਾਂ ਕਿਸੇ ਦੂਜੇ ਸਟੇਟ 'ਚ ਦੂਜੇ ਥਾਂ ਤੇ ਮੰਗਾਉਣਾ ਹੋਵੇ ਤਾਂ ਕੀ ਕਰੀਏ। ਅੱਜਕੱਲ ਤੁਸੀਂ ਵੀ ਜਾਣਦੇ ਹੋ ਕਿ ਬਹੁਤ ਜ਼ਿਆਦਾ ਫਰਾਡ ਲੋਕੀ ਕਰਦੇ ਨੇ, ਤਾਂ ਹਰ ਕਿਸੇ ਨੂੰ ਟੈਨਸ਼ਨ ਹੋ ਜਾਂਦੀ ਹੈ। ਬਟ ਇਸੇ ਚੀਜ਼ ਦਾ ਅਸੀਂ ਧਿਆਨ ਰੱਖਦੇ ਹਾਂ ਕਿ ਤੁਹਾਨੂੰ ਕੋਈ ਵੀ ਪਰੇਸ਼ਾਨੀ ਨਾ ਹੋਵੇ। ਤਾਂ ਚਲੋ ਫਿਰ ਇੱਕ ਹੋਰ ਆਰਟੀਕਲ ਚੈੱਕ ਕਰੋ। ਆਹ ਦੇਖੋ, ਨਾਰਮਲ ਰੇਂਜ ਦਾ ਆਰਟੀਕਲ ਹੈ, 300-400 ਦੀ ਰੇਂਜ ਦੇ ਅੰਦਰ ਮਿਲ ਜਾਂਦਾ ਹੈ ਤੁਹਾਨੂੰ ਇਸ ਤਰ੍ਹਾਂ ਦਾ ਕਲੈਕਸ਼ਨ। ਆ ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ ਜਿਹਾ ਪੀਸ ਹੈ, ਕਢਾਈ ਵਾਲਾ ਕਲੈਕਸ਼ਨ ਹੈ, ਪੂਰਾ ਬੁਟੀਕ ਵਾਲਾ ਆਰਟੀਕਲ ਹੈ। ਇਹ ਵੀ ਤੁਹਾਨੂੰ ਬਹੁਤ ਹੀ ਪਿਆਰਾ ਜਿਹਾ ਮਿਲ ਜਾਂਦਾ, ਤੁਸੀਂ ਤੇ ਪਟਿਆਲਾ ਸਵਾ ਸਕਦੇ ਹੋ, ਬਹੁਤ ਹੀ ਸੋਹਣਾ ਲੱਗੂਗਾ। ਇਹ ਸਾਰੇ ਮੈਂ ਤੁਹਾਨੂੰ ਉਸੇ ਤਰ੍ਹਾਂ ਦੇ ਹੀ ਸੂਟ ਦਿਖਾ ਰਹੀ ਹਾਂ ਜਿਨ੍ਹਾਂ ਦਾ ਪਟਿਆਲਾ ਕਾਫੀ ਵਧੀਆ ਬਣ ਸਕਦਾ ਹੈ। ਆ ਰਿਹਾ ਜੀ ਇਹਦਾ ਦੁਪੱਟਾ, ਦੁਪੱਟੇ ਤੇ ਵੀ ਕਟਵਰਕ ਦਾ ਬਾਰਡਰ ਮਿਲ ਜਾਂਦਾ ਹੈ ਤੇ ਫੁੱਲ ਬੂਟੀਆਂ ਦਾ ਕੰਮ ਮਿਲੂਗਾ ਤੁਹਾਨੂੰ ਇਹਨਾਂ ਸਾਰਿਆਂ ਦੇ ਵਿੱਚ। ਬਾਕੀ ਤੁਸੀਂ ਇੱਕ ਵਾਰ ਪਿੱਛੇ ਦੇਖੋ ਮੇਰੇ, ਬਹੁਤ ਸਾਰੇ ਕਲੈਕਸ਼ਨ ਇੱਥੇ ਲੱਗੇ ਹੋਏ ਨੇ, ਕਲੈਕਸ਼ਨ ਬਹੁਤ ਸਾਰਾ ਹੈ, ਕਲੈਕਸ਼ਨ ਦੀ ਕੋਈ ਕਮੀ ਨਹੀਂ ਹੈਗੀ, ਹਰ ਤਰ੍ਹਾਂ ਦੇ ਡਿਜ਼ਾਈਨ ਪੈਟਰਨ ਨੇ। ਤੇ ਤੁਹਾਨੂੰ ਪਤਾ ਹੈ ਇੱਕ ਚੀਜ਼ ਕਿ ਇਹ ਸਿਰਫ ਕੱਲਾ ਕਾਊਂਟਰ ਨਹੀਂ ਹੈਗਾ ਸੂਟ ਮਟੀਰੀਅਲ ਦਾ, ਆਪਣੇ ਕੋਲ ਸੂਟ ਮਟੀਰੀਅਲ ਦੇ 7 ਕਾਊਂਟਰਸ ਨੇ। ਜੀ ਹਾਂ, ਇੱਕ ਮੇਰੇ ਪਿੱਛੇ ਹੈਗਾ, ਦੋ ਤੁਹਾਨੂੰ ਇਸ ਸਾਈਡ ਮਿਲ ਜਾਣਗੇ ਤੇ ਤਿੰਨ ਆਪਣੇ ਇਸ ਸਾਈਡ ਨੇ। ਬਹੁਤ ਸਾਰੇ ਕਾਊਂਟਰ ਹੈ, ਸਾਰਿਆਂ ਦੇ ਵਿੱਚ ਡਿਫਰੈਂਟ ਡਿਫਰੈਂਟ ਡਿਜ਼ਾਈਨਸ ਦੇ ਕਲੈਕਸ਼ਨ ਹੈ। ਜੇਕਰ ਤੁਹਾਨੂੰ ਸਟਿਚ ਪਾਕਿਸਤਾਨੀ ਲੈਣਾ ਹੋਵੇ ਤੁਹਾਨੂੰ ਉਹ ਮਿਲ ਜਾਊਗਾ, ਵੈਲਵੇਟ ਲੈਣਾ ਹੋਵੇ ਤਾਂ ਆਪਣੇ ਕੋਲ ਉਹ ਵੀ ਅਵੇਲੇਬਲ ਹੈ।
ਕਾਟਨ ਕਲੈਕਸ਼ਨ ਚਾਹੀਦਾ ਹੈ, ਕਾਟਨ ਮਿਲ ਜੂਗਾ, ਬਟ ਹਾਲੇ ਕਾਟਨ ਦਾ ਟ੍ਰੈਂਡ ਨਹੀਂ ਹੈਗਾ। ਕਿਉਂ? ਕਿਉਂਕਿ ਸਿਆਲ ਚੱਲੀ ਜਾਂਦਾ ਹੈ, ਤਾਂ ਮੇਰੇ ਹਿਸਾਬ ਦੇ ਨਾਲ ਵੈਲਵਟ ਜ਼ਿਆਦਾ ਵਧੀਆ ਰਹੂਗਾ। ਤੇ ਦੂਜੀ ਗੱਲ ਇਹ ਆ ਕਿ ਵੈਡਿੰਗ ਕਲੈਕਸ਼ਨ ਵੀ ਤੁਹਾਨੂੰ ਮਿਲ ਜਾਂਦਾ ਹੈ, ਫੈਸਟੀਵਲ ਵਾਸਤੇ ਤੁਹਾਨੂੰ ਡਿਜ਼ਾਈਨਰ ਪੀਸਸ ਵੀ ਮਿਲ ਜਾਣਗੇ ਤੇ ਉਹ ਵੀ ਸਾਰੇ ਟ੍ਰੈਂਡੀ ਨਵੇਂ ਫੈਬਰਿਕ ਦੇ। ਇੱਕ ਆਹ ਵਾਲਾ ਆਰਟੀਕਲ ਚੈੱਕ ਕਰੋ ਫਿਰ, ਇਹ ਵੀ ਬਹੁਤ ਹੀ ਪਿਆਰਾ ਜਿਹਾ ਪੀਸ ਹੈ। ਡਿਜ਼ਾਈਨ ਚੈੱਕ ਕਰੋ ਤੇ ਕਲਰ ਦੇਖੋ, ਯੈਲੋ ਕਲਰ ਚਾਰਟ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਪਿਆਰਾ ਡਿਜ਼ਾਈਨ ਹੈ ਇਹਦਾ, ਥ੍ਰੈਡ ਦਾ ਵਰਕ ਦਿੱਤਾ ਗਿਆ ਹੈ, ਨਾਲੇ ਮਾੜਾ ਜਿਹਾ ਜ਼ਰੀ ਦਾ ਟੱਚ ਅਪ ਹੈਗਾ। ਥੱਲੇ ਤੁਹਾਨੂੰ ਬਾਰਡਰ ਮਿਲੂਗਾ ਕੱਟ ਵਰਕ ਦਾ ਤੇ ਬਹੁਤ ਹੀ ਸੋਹਣੀ ਜਿਹੀ ਕਢਾਈ ਮਿਲ ਜਾਂਦੀ ਹੈ। ਪੂਰੇ ਸੂਟ ਤੇ ਤੁਹਾਨੂੰ ਸਿਰੋਸਕੀ ਡਾਇਮੰਡ ਦਾ ਵਰਕ ਮਿਲ ਜਾਂਦਾ ਹੈ ਤੇ ਦੁਪੱਟਾ ਪੂਰਾ ਹੈਵੀ ਆ। ਆਹ ਚੈੱਕ ਕਰੋ, ਜੇ ਜਾਣਾ ਹੋਵੇ ਨਾ ਕਿਸੇ ਫੰਕਸ਼ਨ ਤੇ ਸੋਹਣਾ ਲੱਗੂ। ਆਹ ਦੇਖੋ, ਪੂਰਾ ਦੁਪੱਟਾ ਹੈਵੀ ਆਉਣ ਵਾਲਾ ਹੈ, ਪੂਰੇ ਦੁਪੱਟੇ ਤੁਹਾਨੂੰ ਇਸ ਤਰ੍ਹਾਂ ਦੀ ਕਢਾਈ ਦੇਖਣ ਨੂੰ ਮਿਲੂਗੀ, ਕੱਟ ਵਰਕ ਦਾ ਬਾਰਡਰ ਹੈ, ਬਹੁਤ ਹੀ ਸੋਹਣਾ ਜਿਹਾ ਪੀਸ ਹੈ। ਇਹਦਾ ਚਾਰੋਂ ਕਲਰਸ ਲਾਈਟ ਕਲਰ ਆਣਗੇ। ਚਲੋ ਇੱਕ ਹੋਰ ਆਰਟੀਕਲ ਤੁਹਾਨੂੰ ਚੈੱਕ ਕਰਾ ਦਿੰਦੇ ਆ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਚੀਜ਼ ਕਲੀਅਰ ਕਰਦਾ, ਜੇਕਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਕਲੈਕਸ਼ਨ ਪਰਚੇਸ ਕਰਨਾ ਹੋਵੇ, ਉਹ ਪੂਰਾ ਸੈੱਟ ਟੂ ਸੈੱਟ ਮਿਲੂਗਾ। 4 ਪੀਸਾਂ ਦਾ ਸੈੱਟ ਆਉਂਦਾ ਮਿਨੀਮਮ, ਘੱਟੋ ਘੱਟ 25-30 ਹਜ਼ਾਰ ਦਾ ਆਰਡਰ ਕਰਨਾ ਹੈ, ਉਸ ਤੋਂ ਘੱਟ ਦਾ ਆਰਡਰ ਨਹੀਂ ਲੈਂਦੇ। ਜੇ ਤੁਸੀਂ ਫੋਰਨ ਕੰਟਰੀ ਤੋਂ ਆਰਡਰ ਕਰਨਾ ਹੈ ਤਾਂ ਮਿਨੀਮਮ ਆਰਡਰ ਤੁਹਾਡਾ 50,000 ਦਾ ਹੋਣਾ ਹੀ ਚਾਹੀਦਾ ਹੈ। ਇਸ ਗੱਲ ਦਾ ਤੁਹਾਨੂੰ ਧਿਆਨ ਰੱਖਣਾ, ਕਿਉਂਕਿ ਆਪਾਂ ਬਾਹਰ ਪਾਰਸਲ ਭੇਜਦੇ ਹਾਂ ਤਾਂ ਟਾਈਮ ਵੀ ਲੱਗਦਾ ਹੈ, ਨਾਲੇ ਤੁਸੀਂ ਜਾਣਦੇ ਹੋ ਕਿ ਜਦੋਂ ਪਾਰਸਲ ਪੈਕ ਹੋ ਕੇ ਜਾਂਦਾ ਹੈ ਤਾਂ ਪਾਰਸਲ ਦੀ ਇੱਕ ਆਪਣੀ ਇੱਕ ਕੁਆਂਟੀਟੀ ਹੁੰਦੀ ਹੈ ਕਿ ਉਹਦੇ ਜਿਹੜੀ ਆਪਾਂ ਕਹਿੰਦੇ weight ਕਿੰਨਾ ਹੋਣਾ ਚਾਹੀਦਾ ਹੈ, 25 ਕਿਲੋ, 30 ਕਿਲੋ, ਉਸ ਹਿਸਾਬ ਦੇ ਨਾਲ ਚਾਰਜੇਸ ਵੀ ਲੱਗਦੇ ਆ। ਤਾਂ ਤੁਸੀਂ ਮੰਗਾਓਗੇ ਜਿੰਨਾ ਵੀ ਕਲੈਕਸ਼ਨ, ਚਾਰਜੇਸ ਤਾਂ ਓਨੇ ਹੀ ਲੱਗਣੇ ਆ ਜਿੰਨੇ ਤੁਸੀਂ ਮਤਲਬ ਆਪਣਾ 10 ਕਿਲੋ ਦੇ ਮੰਗਾ ਰਹੇ ਹੋ ਜਾਂ ਫਿਰ ਤੁਹਾਨੂੰ 25 ਕਿਲੋ ਭਾਰ ਪੂਰਾ ਲੈ ਕੇ ਜਾਣਾ ਹੈ, ਚਾਰਜੇਸ ਤੁਹਾਡਾ ਸੇਮ ਹੀ ਲੱਗਦਾ ਹੈ। ਚਲੋ ਫਿਰ ਇੱਕ ਹੋਰ ਆਰਟੀਕਲ ਦੇਖ ਲੈਂਦੇ ਹਾਂ ਆਪਾਂ। ਆਹ ਵਾਲਾ ਆਰਟੀਕਲ ਚੈੱਕ ਕਰੋ, ਇਹ ਵੀ ਬਹੁਤ ਪਿਆਰਾ ਪੀਸ ਹੈ, ਔਰਗੈਂਜ਼ਾ ਫੈਬਰਿਕ ਹੈ, ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ ਹੈ। ਔਰਗੈਂਜ਼ਾ ਦੇ ਵਿੱਚ ਤੁਹਾਨੂੰ ਸਿਮਰ ਦਾ ਪੈਟਰਨ ਮਿਲਦਾ, ਮਤਲਬ ਸਿਮਰ ਔਰਗੈਂਜ਼ਾ ਫੈਬਰਿਕ ਤੁਸੀਂ ਇਹਨੂੰ ਕਹਿ ਸਕਦੇ ਹੋ। ਨੈਕ ਤੇ ਤੁਹਾਨੂੰ ਕਢਾਈ ਮਿਲੂਗੀ, ਥੱਲੇ ਬਾਰਡਰ ਮਿਲ ਜਾਂਦਾ ਬਹੁਤ ਪਿਆਰਾ ਤੇ ਇਹਦੇ ਵਿੱਚ ਤੁਹਾਨੂੰ ਜਾਲੀ ਦਾ ਵਰਕ ਮਿਲ ਜਾਂਦਾ ਹੈ। ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ ਹੈ, ਜਿਹਨੂੰ ਸ਼ਿਫਲੀ ਵਰਕ ਵੀ ਕਹਿੰਦੇ ਆ ਬਹੁਤ ਸਾਰੇ ਲੋਕੀ। ਬਹੁਤ ਪਿਆਰਾ ਲੁੱਕ ਹੈ ਇਹਦਾ ਵੀ। ਤੇ ਇਹਦਾ ਦੁਪੱਟਾ ਵੀ ਤੁਹਾਨੂੰ ਚੈੱਕ ਕਰਾਉਂਦੇ ਆ, ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ ਹੈ। ਆਹ ਦੇਖੋ ਕਿੰਨਾ ਪਿਆਰਾ ਦੁਪੱਟਾ ਹੈ, ਪੂਰੇ ਦੁਪੱਟੇ ਤੇ ਕਢਾਈ ਕੀਤੀ ਗਈ ਹੈ, ਪੂਰਾ ਦੁਪੱਟਾ ਤੁਹਾਨੂੰ ਔਰਗੈਂਜ਼ਾ ਦਾ ਮਿਲੂਗਾ। ਨਾਲ ਤੁਸੀਂ ਬਾਰਡਰ ਚੈੱਕ ਕਰ ਸਕਦੇ ਹੋ, ਤੁਹਾਨੂੰ ਇਹਦੇ ਵਿੱਚ ਕਾਫੀ ਪਿਆਰਾ ਜਿਹਾ ਬਾਰਡਰ ਮਿਲ ਜਾਂਦਾ ਹੈ, ਉਹ ਵੀ ਫੋਰ ਸਾਈਡ, ਬਹੁਤ ਪ੍ਰੀਟੀ ਹੈ। ਜੇਕਰ ਤੁਹਾਨੂੰ ਇਹ ਵਾਲਾ ਆਰਟੀਕਲ ਪਸੰਦ ਆ ਰਿਹਾ, ਤੁਸੀਂ ਇਸ ਵਾਸਤੇ ਆਰਡਰ ਲਵਾ ਸਕਦੇ ਹੋ। ਬਟ ਇੱਕ ਗੱਲ ਦਾ ਧਿਆਨ ਰੱਖਿਓ, ਤੁਸੀਂ ਅੱਜ ਵੀਡੀਓ ਦੇਖ ਰਹੇ ਹੋ, ਅੱਜ ਹੀ ਆਰਡਰ ਪਲੇਸ ਕਰਾਉਣਾ ਹੈ, ਕੱਲ ਤੱਕ ਦਾ ਵੇਟ ਨਾ ਕਰਿਓ ਕਿਉਂਕਿ ਕਲੈਕਸ਼ਨ ਸੋਲਡ ਆਊਟ ਹੋ ਜਾਂਦਾ ਹੈ। ਜਿੰਨਾ ਛੇਤੀ ਆਰਡਰ ਪਲੇਸ ਕਰਾਓਗੇ, ਓਨਾ ਛੇਤੀ ਤੁਹਾਡਾ ਪਾਰਸਲ ਤੁਹਾਡੇ ਘਰੇ ਪਹੁੰਚੇਗਾ। ਤੇ ਹਾਂ, ਐਕਸਪ੍ਰੈਸ ਡਿਲੀਵਰੀ ਮਿਲ ਜਾਂਦੀ ਹੈ, 4 ਤੇ 5 ਦਿਨ ਦੇ ਅੰਦਰ ਤੁਹਾਡਾ ਪਾਰਸਲ ਸੇਫਲੀ ਤੁਹਾਡੇ ਘਰੇ ਪਹੁੰਚ ਜਾਂਦਾ ਹੈ, ਇਸ ਦੀ ਪੂਰੀ ਗਾਰੰਟੀ ਹੈ। ਬਟ ਇੱਕ ਚੀਜ਼ ਹੈਗੀ ਆ ਜਿਹੜੀ ਮੈਂ ਤੁਹਾਨੂੰ ਕਹਿਣੀ ਚਾਹੁੰਦੀ ਆ, ਜੇ ਤੁਸੀਂ ਵਿਜ਼ਿਟ ਕਰੋਗੇ ਨਾ, ਤੁਸੀਂ ਵੈਰਾਈਟੀਜ਼ ਦੇਖ ਸਕਦੇ ਹੋ। ਆਪਾਂ ਆਨਲਾਈਨ ਵੀਡੀਓ ਕਾਲ ਦੇ ਰਾਹੀਂ ਬਹੁਤ ਜ਼ਿਆਦਾ ਵੈਰਾਈਟੀਜ਼ ਨਹੀਂ ਦੇਖ ਸਕਦੇ। ਹੁੰਦਾ ਕੀ ਹੈ, ਤੁਸੀਂ ਸਿਲੈਕਸ਼ਨ ਕਰੋਗੇ, ਜਿਹੜਾ ਵੀ ਤੁਹਾਨੂੰ PDF ਮਿਲੂਗਾ ਉਹਦੇ ਵਿੱਚ ਸਿਲੈਕਟ ਕਰਕੇ ਤੁਸੀਂ ਆਰਟੀਕਲ ਚੈੱਕ ਕਰੋਗੇ, ਉਹੀ ਤੁਸੀਂ ਵੀਡੀਓ ਕਾਲ ਦੇ ਰਾਹੀਂ ਪਰਚੇਸ ਕਰ ਸਕਦੇ ਹੋ। ਬਟ ਪ੍ਰੋਬਲਮ ਇਹ ਆ ਕਿ ਸਾਰਾ ਕਲੈਕਸ਼ਨ ਵੀਡੀਓ ਕਾਲ ਤੇ ਦਿਖਾਣਾ ਪੋਸੀਬਲ ਨਹੀਂ, ਕਿਉਂਕਿ ਤੁਸੀਂ ਇੱਕ ਇਕੱਲੇ ਕਸਟਮਰ ਨਹੀਂ ਹੋ, ਆਪਣੇ ਕੋਲ ਬਹੁਤ ਸਾਰੇ ਕਸਟਮਰ ਨੇ ਜਿਹੜੇ ਕਿ ਵੀਡੀਓ ਕਾਲ ਕਰਦੇ ਆ। ਸਵੇਰੇ ਤੋਂ ਸ਼ਾਮ ਤੱਕ ਇੱਥੇ ਵੀਡੀਓ ਕਾਲ ਚੱਲੀ ਜਾਂਦਾ ਹੈ। ਫੋਰਨ ਕੰਟਰੀ ਵੀ ਲੋਕੀ ਕਾਲ ਕਰਕੇ ਪਰਚੇਸ ਕਰਦੇ ਆ, ਇੰਡੀਆ ਤੋਂ ਵੀ ਲੋਕੀ ਕਰਦੇ ਆ, ਪੰਜਾਬ ਵਾਲੇ ਵੀ ਹੈਗੇ, ਨਾਲੇ ਬਾਹਰ ਦੀ ਸਿਟੀ ਦੇ ਵੀ ਲੋਕ ਹੈਗੇ ਆ, ਕਿਉਂਕਿ ਬਹੁਤ ਸਾਰੇ ਲੋਕੀ ਦੇਖਦੇ ਆ ਤੇ ਉਹਨਾਂ ਨੂੰ ਪਰਚੇਸਿੰਗ ਕਰਨੀ ਹੁੰਦੀ ਹੈ, ਕਈ ਵਿਜ਼ਿਟ ਨਹੀਂ ਕਰ ਸਕਦੇ ਤਾਂ ਕਰਕੇ। ਬਟ ਜੇਕਰ ਫਸਟ ਟਾਈਮ ਪਰਚੇਸਿੰਗ ਕਰਨੀ ਹੈ, ਵਿਜ਼ਿਟ ਜ਼ਰੂਰ ਕਰ ਲਿਓ। ਵਿਜ਼ਿਟ ਕਰਕੇ ਤੁਹਾਨੂੰ ਇੱਥੇ ਬਹੁਤ ਸਾਰੇ ਆਰਟੀਕਲਸ ਦੇਖਣ ਨੂੰ ਮਿਲਣਗੇ ਤੇ ਤੁਸੀਂ ਜਿੰਨਾ ਚਾਹੁੰਦੇ ਹੋ ਓਨਾ ਕਲੈਕਸ਼ਨ ਲੈ ਕੇ ਜਾ ਸਕਦੇ ਹੋ। ਆਪਣੇ ਕੋਲ ਪੂਰੀ ਕੁਆਂਟੀਟੀ ਤੁਹਾਨੂੰ ਮਿਲ ਜਾਂਦੀ ਹੈ। ਜੇਕਰ ਤੁਹਾਨੂੰ ਕਿਸੇ ਵੀ ਆਰਟੀਕਲ ਦੇ 20 ਸੈੱਟ ਲੈਣੇ ਹੈ, 25 ਸੈੱਟ ਲੈਣੇ ਹੈ, 50 ਸੈੱਟ ਲੈਣੇ ਆ, ਸਾਰੇ ਮਿਲ ਜਾਣਗੇ, ਕਿਉਂਕਿ ਆਪਾਂ ਹੋਲਸੇਲ 'ਚ ਡੀਲ ਕਰਦੇ ਆ। ਸਿੰਗਲ ਪੀਸ ਨਹੀਂ ਮਿਲੂਗਾ, ਰਿਟੇਲ 'ਚ ਬਿਲਕੁਲ ਵੀ ਡੀਲ ਨਹੀਂ ਕਰਦੇ। ਇਸ ਗੱਲ ਦਾ ਧਿਆਨ ਰੱਖਣਾ ਹੈ, ਸਿੰਗਲ ਪੀਸ ਨਹੀਂ ਮਿਲਦਾ, ਨਹੀਂ ਮਿਲਦਾ, ਨਹੀਂ ਮਿਲਦਾ। ਤੇ ਇੱਕ ਚੀਜ਼ ਹੋਰ, ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਸਕਦੇ ਹੋ, ਤੁਸੀਂ ਮੈਨੂੰ ਫੇਸਬੁੱਕ ਤੇ ਵੀ ਫੋਲੋ ਕਰ ਸਕਦੇ ਹੋ। ਤੁਹਾਨੂੰ ਕੋਈ ਵੀ ਡਾਊਟ ਹੋਏ, ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਡੀਐਮ ਕਰ ਸਕਦੇ ਹੋ, ਜਿਹਦੇ ਵਾਸਤੇ ਮੈਂ ਆਈਡੀ ਮੈਂਸ਼ਨ ਕਰ ਦਿੰਨੀ ਆ ਥੱਲੇ, ਤੁਸੀਂ ਜਾਓ ਚੈੱਕ ਕਰੋ। ਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੀ ਬਾਕੀ ਵੀਡੀਓਜ਼ ਨਹੀਂ ਦੇਖੀ ਆ, ਜਾਂ ਫਿਰ ਕਿਸੇ ਨੇ ਹੋ ਸਕਦਾ ਹੈ ਆਪਣਾ ਵੈਲਵੇਟ ਵਾਲੇ ਕਲੈਕਸ਼ਨ ਨਹੀਂ ਦੇਖਿਆ, ਤਾਂ ਆਪਣੀ ਪ੍ਰੀਵੀਅਸ ਵੀਡੀਓ ਮੈਂ ਪਾਈ ਸੀਗੀ ਜਿਹਦੇ ਵਿੱਚ ਤੁਹਾਨੂੰ ਵੈਲਵੇਟ ਸੂਟ ਦੇ ਕਲੈਕਸ਼ਨ ਦਿਖਾਏ ਸੀ, ਤੁਸੀਂ ਉਹ ਜਾ ਕੇ ਚੈੱਕ ਕਰ ਸਕਦੇ ਹੋ। ਮੈਂ ਤੁਹਾਨੂੰ ਲਿੰਕ ਦੇ ਦਾਂਗੀ ਥੱਲੇ ਡਿਸਕ੍ਰਿਪਸ਼ਨ 'ਚ, ਜਾ ਕੇ ਚੈੱਕ ਕਰੋ ਤੇ ਉੱਥੋਂ ਆਰਡਰ ਪਲੇਸ ਕਰਾ ਲਓ। ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ ਕੁਝ ਨਵੇਂ ਆਰਟੀਕਲਸ ਦੇ ਨਾਲ। ਧਿਆਨ ਰੱਖਿਓ ਆਪਣਾ। ਵੀਡੀਓ ਚੰਗੀ ਲੱਗੀ ਵੀ ਲਾਈਕ ਸ਼ੇਅਰ ਕਰ ਲਿਓ। ਜੇਕਰ ਤੁਸੀਂ ਨਵੇਂ ਸਾਡੇ YouTube channel ਤੇ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।